ਵਸਿਆ ਵਾਜੇ ਸ਼ਬਦ ਘਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤ ਹੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਆਪ ਜੀ ਦੀ ਸੰਗਤ ਪੰਜਾਂ ਪਿਆਰਿਆਂ ਦੀ ਅਗਵਾਈ ਥੱਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਛਤਰ ਛਾਇਆ ਥੱਲੇ ਆਪ ਦੇ ਸੰਗਤ ਮਹਾਰਾਜ ਇਸ ਕੋਰੀਡੋਰ ਦੇ ਉੱਤੇ ਅਪੜੀ ਹੈ, ਜਿੱਥੇ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਅਠਾਰਾਂ ਅਠਾਰਾਂ ਉੱਨੀ ਸਾਲ ਦਾ ਸਮਾਂ ਖੇਤੀਬਾੜੀ ਕਰਦਿਆਂ ਸ੍ਰੀ ਕਰਤਾਰਪੁਰ ਸਾਹਿਬ ਜਿੱਥੇ ਹੱਦ ਖਤਮ ਹੁੰਦੀ ਹੈ, ਸੱਚੇ ਪਾਤਸ਼ਾਹ ਜੀਓ ਸਮੂਹ ਸੰਗਤਾਂ ਇਸ ਵੇਲੇ ਇਸ ਅਸਥਾਨ ਤੇ ਪੁੱਜ ਕੇ ਅਰਦਾਸ ਕਰਵਾ ਰਹੀਆਂ ਨੇ, ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀ, ਇਹ ਲਾਂਘੇ ਵੀ ਖੁੱਲ ਜਾਣ, ਆਪਦੀਆਂ ਸੰਗਤਾਂ ਆਪਦੇ ਉਸ ਅਸਥਾਨ ਦੇ ਵੀ ਖੁੱਲੇ ਦਰਸ਼ਨ ਦੀਦਾਰੇ ਕਰ ਸਕਣ। ਐਸੀ ਭਾਵਨਾ ਲੈ ਕੇ ਸੰਗਤਾਂ ਆਪਦੇ ਚਰਨ ਪਰਸ ਰਹੀਆਂ ਹਨ। ਕਿਰਪਾ ਕਰਨੀ ਆਪਣੀਆਂ ਸੰਗਤਾਂ ਦੇ ਮਨਾਏ ਹੋਏ ਗੁਰਪੁਰਬ ਸੱਚੇ ਪਾਤਸ਼ਾਹ ਜੀ ਉਹ ਥਾਂ ਪਾਉਣੇ, ਸੇਵਾ ਕੀਤੀ ਥਾਂ ਪਾਉਣੀ, ਬੀਜਿਆ ਹਰਿਆ।
ਠੀਕ ਹੈ ਜੀ। ਹਾਂਜੀ, ਨਾਲ ਕਰ ਦਿਓ। ਹਾਂਜੀ, ਇੱਥੇ ਨਾਲ ਪ੍ਰਧਾਨ ਕਿੱਥੇ ਜੀ?
ਹਾਜ਼ਰ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਗੁਰਪੁਰਬ ਸਮੁੱਚੀਆਂ ਸੰਗਤਾਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਮਨਾ ਰਹੇ ਆ। ਇਹ ਅਸਥਾਨ ਡੇਰਾ ਬਾਬਾ ਨਾਨਕ, ਇਸ ਅਸਥਾਨ ਤੇ ਵੀ ਅੰਮ੍ਰਿਤ ਵੇਲੇ ਤੋਂ ਤਿੰਨ ਦਿਨ ਤੋਂ ਲਗਾਤਾਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਤੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਸਾਰੀ ਦਿਹਾੜੀ ਕੀਰਤਨ ਤੇ ਉਸ ਤੋਂ ਬਾਅਦ ਢਾਡੀ ਹੋਰ ਸਾਡੇ ਪ੍ਰਚਾਰਕ ਇਸ ਅੱਜ ਦੇ ਗੁਰਪੁਰਬ ਦੇ ਵਿੱਚ ਆਪਣਾ ਯੋਗਦਾਨ ਸਾਰਿਆਂ ਨੇ ਪਾਇਆ। ਸੋ ਆਹ ਜਿਹੜਾ ਸਥਾਨ ਜਿੱਥੇ ਆਪਾਂ ਖੜੇ ਆ, ਇਹ ਸਤਿਗੁਰਾਂ ਦੀ ਇੱਥੋਂ ਚਾਰ ਕੋਹ ਤੇ ਪਵਿੱਤਰ ਉਹ ਸਥਾਨ ਆ ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਸਤਿਗੁਰਾਂ ਨੇ ਲਗਭਗ ਉੱਨੀ ਸਾਲ ਦਾ ਸਮਾਂ ਉੱਥੇ ਦਸਾਂ ਨਹੁੰ ਦੀ ਕਿਰਤ ਕਰਕੇ ਧਰਮਸ਼ਾਲਾ ਦੇ ਰੂਪ ਵਿੱਚ ਜਿੱਥੇ ਅੰਮ੍ਰਿਤ ਵੇਲੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਜਿੰਨੀ ਸੰਗਤ ਆਉਂਦੀ ਸੀ ਕੀਰਤਨ ਤੇ ਕਥਾ ਦੇ ਰੂਪ ਵਿੱਚ ਸਤਿਗੁਰੂ ਜੀ ਨੇ ਬਤੀਤ ਕੀਤਾ। ਤੇ ਇਹ ਅਸਥਾਨ ਪਾਕਿਸਤਾਨ ਦੇ ਵਿੱਚ ਸਥਿਤ ਆ। ਸਰਕਾਰਾਂ ਦਾ ਧੰਨਵਾਦ ਵੀ ਆ ਕਿ ਆ ਕੋਰੀਡੋਰ ਬਣਾ ਦਿੱਤਾ, ਸੰਗਤਾਂ ਜਾਂਦੀਆਂ ਵੀ ਆ, ਦਰਸ਼ਨ ਵੀ ਕਰਦੀਆਂ, ਪਰ ਇਹਦੇ ਜਿਹੜੇ ਜਾਣ ਦੇ ਉਹ ਰੱਖਾ ਵਿਧੀ ਵਿਧਾਨ ਉਹ ਬਹੁਤ ਔਖਾ। ਉਹ ਔਖਾ ਇਸ ਕਰਕੇ ਆ ਕਿ ਜਿਹੜੀ ਗੁਰੂ ਕੀ ਸੰਗਤ ਗਰੀਬੜੀ, ਗਰੀਬੜੀ ਕਹਿਣ ਦਾ ਭਾਵ ਜਿਨ੍ਹਾਂ ਦੇ ਹਾਲਾਤ ਨਹੀਂ ਇਜਾਜ਼ਤ ਦਿੰਦੇ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ। ਉਹ ਫਿਰ ਵਿਚਾਰੇ ਪਹਿਲਾਂ ਤਾਂ ਪਾਸਪੋਰਟ ਦੇਖਦੇ, ਉਦੋਂ ਬਾਅਦ ਫਿਰ ਇਹ ਵੀਜ਼ਾ ਲੈਣ ਦਾ, ਵੀਜ਼ਾ ਨਹੀਂ ਗਾ, ਇਹਨੂੰ ਅਲਾਉ ਕਰਾਉਣਾ ਪੈਂਦਾ ਸੁਵਿਧਾ ਸੈਂਟਰ 'ਚੋਂ, ਤਿੰਨ ਚਾਰ ਦਿਨ ਹਫ਼ਤਾ ਉਹਨੂੰ ਲੱਗ ਜਾਂਦਾ। ਤੇ ਜਿਹਦੇ ਨਾਲ ਸੰਗਤਾਂ ਜਿਹੜੀਆਂ ਆ ਉਹ ਸੰਗਤਾਂ ਦਰਸ਼ਨ ਦਿਦਾਰਿਆਂ ਤੋਂ ਵਾਂਝੀਆਂ ਰਹਿ ਜਾਂਦੀਆਂ। ਸੋ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿੰਨੇ ਐਡਾ ਕਾਰਜ ਕੀਤਾ, ਇਹ ਕੋਰੀਡੋਰ ਬਣਾਇਆ, ਤੇ ਇਹਦੀਆਂ ਜਿਹੜੀਆਂ ਜਾਣ ਦੀਆਂ ਉਹ ਲਿਮੀਟੇਸ਼ਨ ਜਿਹੜੀਆਂ ਆ ਉਹ ਸੁਖਾਲੀਆਂ ਕਰੋ। ਉਹ ਸੁਖਾਲੀਆਂ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਇੱਕ ਸੁਝਾਅ ਦਿੱਤਾ ਸੀ ਕਿ ਆਧਾਰ ਕਾਰਡ ਮੂਲ ਤੌਰ ਦੇ ਉੱਤੇ ਹਰ ਇੱਕ ਦੀ ਪਹਿਚਾਣ ਆ ਭਾਰਤ ਵਰਸ਼ ਦੇ ਵਿੱਚ। ਤੇ ਉਧਰ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਵੀਹ ਡਾਲਰ ਜਿਹੜੇ ਆ ਉਹ ਫੀਸ ਖਤਮ ਕਰੋ। ਸੋ ਮੈਂ ਸਮਝਦਾ ਜੇ ਇਹ ਸ਼ਰਤ ਖਤਮ ਹੋ ਜਾਏ ਪਾਸਪੋਰਟ ਦੀ ਤੇ ਵਿਧਾਨ ਇਹ ਬਣ ਜਾਏ ਕਿ ਇੱਥੇ ਕੋਰੀਡੋਰ ਦੇ ਵਿੱਚ ਹੀ ਇੱਕ ਇਹ ਆਪਣਾ ਜਿਵੇਂ ਇਮੀਗ੍ਰੇਸ਼ਨ ਦਾ ਰੂਪ ਹੁੰਦਾ, ਉਹ ਆਧਾਰ ਕਾਰਡ ਨੂੰ ਆਧਾਰ ਮੰਨ ਕੇ ਜਾਂ ਕੋਈ ਹੋਰ ਨਾਲ ਆਈਡੀ ਰੱਖਣੀ ਹੈ ਪਾਸਪੋਰਟ ਤੋਂ ਛੁੱਟ, ਉਹ ਇੱਥੇ ਰੱਖ ਲੈਣ ਤਾਂ ਕਿ ਸੰਗਤਾਂ ਜਿਹੜਾ ਅੱਜ ਆਪਾਂ ਇਹ ਜੋਤੀ ਜੋਤ ਗੁਰਪੁਰਬ ਮਨਾ ਰਹੇ ਹਾਂ, ਇਹ ਸੰਗਤਾਂ ਉਸ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਵੀ ਜਾ ਕੇ ਮਨਾਉਣ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਰਦਾਸ ਦੇ ਰੂਪ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਛਤਰ ਛਾਇਆ ਹੈ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਅਰਦਾਸ ਵੀ ਕੀਤੀ ਹੈ।
ਕਿਉਂਕਿ ਇੱਥੇ ਜਾਣ ਲਈ ਗਾਹਾਂ ਫਿਰ ਉਹ ਇੱਕ ਪ੍ਰੋਸੈਸ ਆ, ਪਰ ਇੱਥੋਂ ਹੀ ਖੜ੍ਹ ਕੇ ਸਾਰੀ ਸੰਗਤ ਨੇ ਅਰਦਾਸ ਕੀਤੀ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਤਾਂ ਕਿ ਜਿੱਥੇ ਇਹ ਲੋਕ ਆਪਾਂ ਰੋਜ਼ ਅੰਮ੍ਰਿਤ ਵੇਲੇ ਵੀ, ਸ਼ਾਮ ਨੂੰ ਵੀ ਜਿੰਨੀ ਵਾਰੀ ਅਰਦਾਸ ਕਰਦੇ ਹਾਂ, ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਜਿਨ੍ਹਾਂ ਗੁਰਧਾਮਾਂ ਤੋਂ, ਪਵਿੱਤਰ ਅਸਥਾਨਾਂ ਤੋਂ ਪੰਥ ਨੂੰ ਵਿਛੋੜਿਆ ਤੇ ਉਹਨਾਂ ਦੇ ਦਰਸ਼ਨ ਕਰ। ਤੇ ਇਹ ਕਿਉਂਕਿ ਪ੍ਰੋਸੈਸ ਆਲਰੇਡੀ ਖੁੱਲ੍ਹਾ ਆ, ਇਹਨੂੰ ਹੋਰ ਸਰਲ ਬਣਾ ਦੇਣ, ਇਹੋ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਰਕਾਰਾਂ ਨੂੰ ਸਾਰਿਆਂ ਨੂੰ ਬੇਨਤੀ। ਤੇ ਜਿਨ੍ਹਾਂ ਨੇ ਉੱਦਮ ਉਪਰਾਲਾ ਵੀ ਅੱਜ ਕੀਤਾ, ਇਹਨਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ, ਆਉਂਦੀ ਵਾਰ ਨੂੰ ਫੇਰ ਕੁਛ ਇਹਨੂੰ ਚਾਰ ਚੰਨ ਲੱਗ ਜਾਣ, ਇਹੋ ਜਿਹਾ ਦਾ ਵਾਤਾਵਰਨ ਬਣ ਜਾਏ ਤੇ ਉਸ ਪਵਿੱਤਰ ਧਰਤੀ ਤੇ ਜਾ ਕੇ ਇਹ ਗੁਰਪੁਰਬ ਦੇ ਰੂਪ ਵਿੱਚ ਜੋਤੀ ਜੋਤ ਦਿਵਸ ਮਨਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਇੱਕ ਦਲਜੀਤ ਦੋਸਾਂਝ ਦੀ ਫਿਲਮ ਆ ਰਹੀ ਹੈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ, ਜਿਹਨਾਂ ਕੋ ਸੈਂਸਰ ਬੋਰਡ ਨੇ ਕਾਫੀ ਫਿਲਮ।
ਇਹ ਅੱਜ ਅੱਜ ਮੇਰਾ ਖਿਆਲ ਆਪਾਂ ਜਿਸ ਕੰਮ ਲਈ ਆਏ ਹੋਈ ਆ, ਪਰ ਫਿਰ ਵੀ ਇਹਦੇ ਤੇ ਫਿਰ ਬੈਠ ਕੇ ਕਰਾਂਗੇ, ਕਿਉਂਕਿ ਜਿੱਲੇ ਵੀ ਕੋਈ ਸੱਚ ਬੋਲਦਾ ਆ, ਖਾਸ ਕਰਕੇ ਪੰਜਾਬ ਦੇ ਵਿੱਚ, ਤੇ ਉਹਦੇ ਤੇ ਕੋਈ ਨਾ ਕੋਈ ਕੱਟ ਲਾ ਹੀ ਦਿੰਦੇ। ਪਰ ਇਹ ਅੱਜ ਦਾ ਸਿਰਫ ਕੇਵਲ ਤੇ ਕੇਵਲ ਅਰਦਾਸ ਕਰਨੇ ਆਏ। ਬਹੁਤ ਧੰਨਵਾਦ।